ਦੂਜੇ ਰਾਜਾਂ ਤੋਂ ਹਥਿਆਰ ਆਉਂਦੇ ਨੇ, ਮੱਧ ਪ੍ਰਦੇਸ਼ ਤੋਂ, ਤੇ ਅਸੀਂ ਅਸੀਂ ਕਿ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਹੈ, ਚਾਲੀ ਪਰਸੈਂਟ ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਹੈ, ਕਿਉਂਕਿ ਸਾਡਾ ਬਾਰਡਰ ਸਟੇਟ ਹੈ। ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਆ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਅਸੀਂ ਆ। ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ, ਤੁਹਾਡੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਅਸੀਂ ਇਸ ਵਾਰ ਛੱਬੀ ਜਨਵਰੀ ਤੇ ਜਾਂ ਪੰਦਰਾਂ ਅਗਸਤ ਤੇ। ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ, ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ। ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ। ਅਸੀਂ ਤੁਹਾਨੂੰ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਹਾਂ, ਬਹੁਤ ਕੁਝ ਦੇਈ ਜਾਂਦੇ ਹਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਉੱਠ ਜਾਂਗੇ, ਪਰ ਇਹਦਾ ਹੱਲ ਦੱਸੋ ਕੋਈ। ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ ਗਿਆਰਾਂ ਦੇ ਗਿਆਰਾਂ ਪੰਜਾਬ ਨਾਲ ਸੰਬੰਧਿਤ ਮੁੱਦੇ ਨੇ, ਉਹਨਾਂ ਦਾ ਸਟੇਟਸ ਕੋ ਇੱਦਾਂ ਰਹੂ, ਕੋਈ ਬੀਬੀਐਮਬੀ ਨਹੀਂ ਛੇੜਨੀ, ਕੋਈ ਉਹ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ, ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ, ਚੋਣਾਂ ਕਰਾ ਦਿਓ। ਮੈਂ ਕਿਹਾ ਚੋਣਾਂ ਕਰਾ ਦਿਓ, ਇਕਾਨਵੇਂ ਮੈਂਬਰ ਉਹਦੇ ਹੁੰਦੇ ਨੇ, ਚੋਣਾਂ ਕਰਵਾਓ। ਸਾਡਾ ਇੰਨੀ ਲੈਗਸੀ, ਇੰਨਾ ਵਿਰਸਾ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ, ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜ੍ਹਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜ੍ਹਦਾ ਰਿਹਾ। ਇੰਨਾ ਜੁੜੇ ਹੋਏ ਹਾਂ ਅਸੀਂ ਉਸ ਯੂਨੀਵਰਸਿਟੀ ਨਾਲ। ਆਪਣੇ ਆਪ ਹੀ ਨਿਕਲੇ ਨੇ, ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵਾੜੋ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕੁਰਸੀ ਥੱਲੇ ਲੱਗ ਗਈ, ਕੁਰਸੀ ਉੱਪਰ ਲੱਗ ਗਈ, ਤਾਂ ਤੁਸੀਂ ਆਪਦਾ ਭੁਗਤੋ ਫਿਰ ਹੁਣ। ਸੋ ਗਿਆਰਾਂ ਦੇ ਗਿਆਰਾਂ ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ, ਨਾ ਹੀ। ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੇ ਉਹ 'ਚੋਂ ਡੀਸਿਲਟਿੰਗ ਕਰਨ ਵਾਲੀ ਹੈ, ਗਾਰ ਕੱਢਣੀ ਪੈਣੀ ਹੈ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕਪੈਸਿਟੀ ਘਟ ਗਈ ਡੈਮ ਦੀ, ਵੀ ਉਹ ਤੇ ਖਰਚਾ ਬਹੁਤ ਆਊਗਾ। ਤੁਸੀਂ ਕਰੋ ਗੱਲ ਚਾਰੇ ਸਟੇਟਾਂ ਕਿੰਨਾ ਕਿੰਨਾ ਹਿੱਸਾ ਆਉਂਦਾ। ਬੀਬੀਐਮਬੀ ਦਾ ਦੇਖੋ, ਚਾਲੀ ਪਰਸੈਂਟ ਖਰਚਾ ਬੀਬੀਐਮਬੀ ਦਾ ਪੰਜਾਬ ਦਿੰਦਾ ਤੇ ਬੀਬੀਐਮਬੀ ਸਾਡੇ ਪੰਜਾਬ ਵਿਰੁੱਧ ਕੋਰਟ 'ਚ ਚਲੀ ਜਾਂਦੀ ਹੈ। ਜਿਹੜਾ ਵਕੀਲ ਖੜਦੇ ਨੇ ਉਹਦਾ ਵੀ ਚਾਲੀ ਪਰਸੈਂਟ ਪੰਜਾਬ ਦਿੰਦਾ ਫਿਰ। ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜ਼ਾਕ ਬਣਾਇਆ ਹੋਇਆ ਨਾ। ਔਰ ਕਿਸੇ ਵੀ ਸਟੇਟ ਦੇ ਵਿੱਚ ਪੱਖ ਰੱਖਿਆ ਕੱਲ ਅਸੀਂ, ਕਿਸੇ ਵੀ ਸਟੇਟ ਦੇ ਵਿੱਚ ਇਹ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੁਰੀਡਿਕਸ਼ਨ 'ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ ਬੀਬੀਐਮਬੀ ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ। ਤੇ ਪੰਜਾਬ ਨਾਲ ਹੀ ਕਿਉਂ ਹੁੰਦਾ ਇਦਾਂ?
ਸੋ ਜਿੰਨਾ ਏਜੰਡੇ ਜਿਹੜੇ ਡਿਸਕਸ ਕੀਤੇ ਗਏ, ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ।
Yes sir.
Defer ਹੀ ਕਹਿੰਦੇ ਤੇ ਇਹ ਇਹਦਾ ਮਤਲਬ ਇਹ ਹੈ ਕਿ ਨਹੀਂ ਛੇੜਿਆ ਜਾਊਗਾ,
ਡੈਫਰ ਡੈਫਰ ਹੋ ਗਿਆ। ਜੀ ਸਰ।
ਸਟੇਟਸ ਕੋ ਇੱਥੇ ਰੱਖਿਆ ਜਾਊਗਾ। ਕੋਈ ਕਿਸੇ ਦਾ ਕੋਈ, ਹਾਂ, ਮੰਗਾਂ ਕਰਨ ਨੂੰ ਕਰ ਲੈਣ ਮੰਗਾਂ। ਸਟੈਂਡਿੰਗ ਕਮੇਟੀ 'ਚ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ 'ਚ ਭੇਜੇ ਨੇ ਵੀ ਮੰਗਾਂ ਮੰਗਾਂ ਮੰਗ ਲੈਣ, ਕੋਈ ਨਹੀਂ, ਅਸੀਂ ਜਾਵਾਂਗੇ, ਅਸੀਂ ਆਪਣਾ ਪੱਖ ਪੇਸ਼ ਕਰ ਦਾਂਗੇ।
ਜੀ।
ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ ਜਿਹੜੀ। ਅੱਛਾ, ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ? ਨਹਿਰ ਕਾਹਦੇ ਵਾਸਤੇ ਬਣਾਈ ਜੋ ਪਾਣੀ ਹੈ ਨਹੀਂ? ਦੱਸੋ ਜੀ ਤੁਸੀਂ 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 ਬੰਦੂਕ ਖਰੀਦ ਲਓ, ਕਾਰਤੂਸ ਹੈ ਨਹੀਂ, ਕੀ ਕਰਨੀ ਤੁਸੀਂ ਫਿਰ? ਸੋ ਇਸ ਕਰਕੇ ਬਿਲਕੁਲ ਹਾਸੋਹੀਣੀਆਂ ਤੇ ਬੇਤੁਕੀਆਂ ਮੰਗਾਂ ਨੇ। ਪੰਜਾਬ ਬਿਲਕੁਲ ਡਿਨਾਈ ਕਰਦਾ। ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨਾ ਚਿਰ ਸਾਡੀ ਟੈਨਿਓਰ ਹੈ, ਜਿੰਨਾ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ, ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਇਦਾਂ ਅਜਾਈਂ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ। ਬਾਵਜੂਦ ਇਸ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ, ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਔਨ ਹਿਊਮਨਿਟੇਰੀਅਨ ਗਰਾਊਂਡ ਕਿਤੇ ਨਹੀਂ ਲਿਖਿਆ ਹੋਇਆ। ਚਲ ਕੋਈ ਨਹੀਂ ਯਾਰ, ਭਾਈ ਕਨ੍ਹਈਆ ਦੇ ਵਾਰਸਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦੇਣਾ ਤੇ ਚਲ ਫਿਰ ਵੀ ਭਾ ਭਰਾ ਨੇ, ਹਨਾ। ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਕੱਲ ਹੋਈ ਹੈ, ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ। ਇਹ ਰਿਕਾਰਡ ਤੇ ਹੈ, ਇਹ ਸਾਰਾ ਰਿਕਾਰਡ ਤੇ ਹੈ, ਆ ਵੀ ਜਿਹੜਾ ਰਿਕਾਰਡ ਤੇ ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਇਆ ਕਿ ਜੋ ਸਾਡਾ ਪੰਜਾਬ ਦਾ ਜਵਾਬ ਹੈ। ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ, ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ। ਅਸੀਂ ਸਾਰਾ, ਚੀਫ ਸੈਕਟਰੀ ਸਾਹਿਬ ਬੈਠੇ ਨੇ, ਉਹ ਸਾਰਾ ਅਸੀਂ ਟੇਬਲ ਕਰਤਾ, ਉੱਥੇ ਜਮ੍ਹਾਂ ਕਰਾਤਾ।